ਹਾਂਜੀ ਦੋਸਤੋ, ਕਿਸਾਨਾਂ ਲਈ ਅਹਿਮ ਜਾਣਕਾਰੀ ਵਾਲੀ ਵੀਡੀਓ ਲੈ ਕੇ ਆਏ ਆ ਨਹਿਰਬੰਦੀ ਨੂੰ ਲੈ ਕੇ। ਨਹਿਰਬੰਦੀ ਹੈ ਜਿਹੜੀ ਉਹ ਕਦੋਂ ਹੋਣ ਜਾ ਰਹੀ ਹੈ, ਸਾਰੀ ਜਾਣਕਾਰੀ ਇਸ ਵੀਡੀਓ ਦੇ ਵਿੱਚ ਮਿਲੇਗੀ। ਜਿਹੜਾ ਵੀ ਵੀਰ ਜੁੜਦਾ ਜਾਵੇ, ਵੀਡੀਓ ਨੂੰ ਸ਼ੇਅਰ ਜ਼ਰੂਰ ਕਰਦੇ ਤਾਂ ਜੋ ਕਿਸਾਨਾਂ ਤੱਕ ਇਹ ਜਾਣਕਾਰੀ ਪਹੁੰਚ ਸਕੇ, ਕਿਉਂਕਿ ਕਿਸਾਨਾਂ ਤੱਕ ਇਹ ਜਾਣਕਾਰੀ ਪਹੁੰਚਣੀ ਬਹੁਤ ਜ਼ਰੂਰੀ ਹੈ। ਤੁਸੀਂ ਵੇਖ ਰਹੇ ਹੋ ਕਿ ਨਹਿਰ ਦੇ ਵਿੱਚ ਪਾਣੀ ਹੈ ਜਿਹੜਾ ਫਿਲਹਾਲ ਜਿਹੜਾ ਵਗ ਰਿਹਾ ਹੈ, ਤਾਂ ਆਉਣ ਵਾਲੇ ਦਿਨਾਂ ਦੇ ਵਿੱਚ ਕੀ ਹਾਲਾਤ ਹੋਣਗੇ ਉਹ ਸਾਰੀ ਜਾਣਕਾਰੀ ਇਸ ਵੀਡੀਓ ਵਿੱਚ ਦੇਵਾਂਗੇ ਤੁਹਾਨੂੰ। ਤੇ ਪਿੱਛੇ ਜੇ ਆਪਾਂ ਇੱਕ ਵੀਡੀਓ ਵੀ ਪਾਈ ਸੀ ਤੇ ਉਸ ਦਿਨ ਜਾਣਕਾਰੀ ਹੈ ਜਿਹੜੀ ਉਹ ਤੁਹਾਡੇ ਨਾਲ ਸਾਂਝੀ ਵੀ ਕਰੀ ਸੀ ਕਿ ਜਿਹੜਾ ਨਹਿਰ ਵਿਭਾਗ ਵੱਲੋਂ ਪਾਣੀ ਦੀ ਪੂਰਤੀ ਲਈ ਰੋਟੇਸ਼ਨ ਸਿਸਟਮ ਆ ਜਿਹੜਾ ਉਹ ਸ਼ੁਰੂ ਕੀਤਾ ਗਿਆ ਹੈ, ਤੇ ਪਹਿਲੀ ਵਾਰ ਜਿਹੜਾ ਪਿਛਲੇ ਐਤਵਾਰ ਜਿਹੜਾ ਰੋਟੇਸ਼ਨ ਸਿਸਟਮ ਸੀ ਉਹ ਲੰਬੀ ਮਾਈਨਰ ਤੇ ਸੁਖਚੈਨ ਮਾਈਨਰ ਤੇ ਚੱਲਿਆ ਸੀ, ਤਾਂ ਉਹ ਜਿਹੜੀਆਂ ਦੋਨੇ ਨਹਿਰਾਂ ਸੀ ਉਹ ਬੰਦ ਰਹੀਆਂ ਸੀ। ਉਹ ਜਿਹੜੀਆਂ ਦੋਨੇ ਨਹਿਰਾਂ ਸੀ ਉਹ ਹਫ਼ਤੇ ਲਈ ਬੰਦ ਹੋ ਗਈਆਂ ਸੀ। ਤੇ ਹੁਣ ਕੱਲ੍ਹ ਪਰਸੋਂ ਦੇ ਬੜੇ ਕਿਸਾਨ ਵੀਰਾਂ ਦੇ ਜਿਹੜੇ ਫੋਨ ਆ ਰਹੇ ਸੀ, ਮੈਸੇਜ ਆ ਰਹੇ ਸੀ ਕਿ ਹੁਣ ਜਿਹੜੀ ਐਤਵਾਰ ਤੋਂ ਬੰਦੀ ਹੈ ਉਹ ਕਿਹੜੀ ਨਹਿਰ ਦੇ ਵਿੱਚ ਆਉਣ ਜਾ ਰਹੀ ਹੈ, ਤਾਂ ਉਹ ਜਾਣਕਾਰੀ ਦੇਣ ਲਈ ਆਪਾਂ ਲਾਈਵ ਹੋਏ ਹਾਂ। ਦੱਬ ਕੇ ਸ਼ੇਅਰ ਕਰ ਦਿਓ ਵੀਰੋ। ਹੁਣ ਜਿਹੜੀ ਕੱਲ੍ਹ ਤੋਂ ਪਹਿਲਾਂ ਸੰਭਾਵਨਾ ਜਤਾਈ ਜਾ ਰਹੀ ਸੀ ਕਿ ਜਿਹੜਾ ਮੀਂਹ ਹੈ ਉਹ ਪੈ ਜਾਣਗੇ ਤੇ ਸ਼ਾਇਦ ਰੋਟੇਸ਼ਨ ਦੀ ਲੋੜ ਨਾ ਪਵੇ, ਪਰ ਫਿਲਹਾਲ ਜਿਹੜੀ ਕੱਲ੍ਹ ਤੋਂ ਰੋਟੇਸ਼ਨ ਹੈ ਉਹ ਜਿਹੜੀਆਂ ਜਿਹੜੀਆਂ ਨਹਿਰਾਂ ਦੇ ਵਿੱਚ ਸ਼ੁਰੂ ਹੋਣ ਜਾ ਰਹੀ ਹੈ, ਉਹਦੇ ਵਿੱਚ ਇੱਕ ਪੰਜਾਬਾ ਮਾਈਨਰ ਹੈ। ਪੰਜਾਬਾ ਮਾਈਨਰ ਐਤਵਾਰ ਨੂੰ ਰੋਟੇਸ਼ਨ ਤਹਿਤ ਕੱਲ੍ਹ ਨੂੰ ਬੰਦ ਹੋਵੇਗੀ। ਇਹ ਤੋਂ ਇਲਾਵਾ ਆਲਮਵਾਲਾ ਜਿਹੜਾ ਮਾਈਨਰ ਹੈ ਉਹ ਬੰਦ ਹੋਵੇਗਾ, ਕਰਮਗੜ੍ਹ ਮਾਈਨਰ ਹੈ। ਇਹ ਤਿੰਨੇ ਨਹਿਰਾਂ ਕੱਲ੍ਹ ਨੂੰ ਜਿਹੜੀਆਂ ਬੰਦ ਹੋਣਗੀਆਂ ਤੇ ਲੰਬੀ ਮਾਈਨਰ ਤੇ ਸੁਖਚੈਨ ਮਾਈਨਰ ਦੇ ਵਿੱਚ ਜਿਹੜਾ ਪਾਣੀ ਬੰਦ ਚੱਲ ਰਿਹਾ ਸੀ ਉਹਨਾਂ ਦੇ ਵਿੱਚ ਜਿਹੜਾ ਪਾਣੀ ਹੈ ਉਹ ਕੱਲ੍ਹ ਨੂੰ ਆ ਜਾਵੇਗਾ। ਤਾਂ ਜਿਹੜਾ ਰੋਟੇਸ਼ਨ ਦੇ ਤਹਿਤ ਅਗਲਾ ਹਫ਼ਤਾ ਜਿਹੜਾ ਕੱਲ੍ਹ ਤੋਂ ਸ਼ੁਰੂ ਹੋਣਾ ਐਤਵਾਰ ਤੋਂ, ਐਤਵਾਰ ਤੇਈ ਜੂਨ ਤੋਂ ਜਿਹੜਾ ਹਫ਼ਤੇ ਦੀ ਜਿਹੜੀ ਰੋਟੇਸ਼ਨ ਤਹਿਤ ਬੰਦੀ ਹੈ ਉਹ ਹਫ਼ਤੇ ਦੀ ਬੰਦੀ ਪੰਜਾਬਾ ਮਾਈਨਰ 'ਚ ਹੋਵੇਗੀ, ਆਲਮਵਾਲਾ ਮਾਈਨਰ 'ਚ ਹੋਵੇਗੀ ਤੇ ਕਰਮਗੜ੍ਹ ਮਾਈਨਰ ਦੇ ਵਿੱਚ ਜਿਹੜੀ ਇਹ ਬੰਦੀ ਹੋਣੀ ਹੈ। ਤਾਂ ਅਗਲੇ ਹਫ਼ਤੇ, ਉਦੋਂ ਅਗਲੇ ਹਫ਼ਤੇ ਕਿਹੜੀਆਂ ਹੋਣਗੀਆਂ ਬੰਦ, ਉਹ ਵੀ ਜਾਣਕਾਰੀ ਬਾਅਦ ਵਿੱਚ ਸਾਂਝੀ ਕਰਾਂਗੇ, ਪਰ ਫਿਲਹਾਲ ਜਿਹੜੀ ਰੋਟੇਸ਼ਨ ਹੈ ਉਹ ਜਾਰੀ ਰਹੂਗੀ ਤੇ ਕੱਲ੍ਹ ਐਤਵਾਰ ਨੂੰ ਪੰਜਾਬਾ ਮਾਈਨਰ, ਆਲਮਵਾਲਾ ਮਾਈਨਰ ਤੇ ਕਰਮਗੜ੍ਹ ਮਾਈਨਰ ਉਹ ਬੰਦ ਹੋਣਗੀਆਂ। ਅਹਿਮ ਜਾਣਕਾਰੀ ਜਿਹੜੀ ਤੁਹਾਡੇ ਨਾਲ ਸਾਂਝੀ ਕਰ ਰਹੇ ਹਾਂ, ਸੂਤਰਾਂ ਤੋਂ ਸਾਨੂੰ ਜਾਣਕਾਰੀ ਮਿਲੀ ਹੈ, ਲਗਭਗ ਉਹੀ ਜਾਣਕਾਰੀ ਤੁਹਾਡੇ ਨਾਲ ਸ਼ੇਅਰ ਕਰਦੇ ਹਾਂ ਵੀ ਜਿਹਦੇ ਵਿੱਚ ਕਿਤੇ ਨਾ ਕਿਤੇ ਕੋਈ ਵੀ ਸ਼ੰਕਾ ਨਾ ਹੋਵੇ। ਜਿਹੜੀ ਸਪਸ਼ਟ ਤੇ ਸਟੀਕ ਜਾਣਕਾਰੀ ਤੁਹਾਡੇ ਨਾਲ ਕੋਸ਼ਿਸ਼ ਕਰਦੇ ਹਾਂ ਵੀ ਅਸੀਂ ਸ਼ੇਅਰ ਕਰੀਏ। ਤਾਂ ਹੁਣ ਇਹ ਤਿੰਨੇ ਨਹਿਰਾਂ ਕੱਲ੍ਹ ਨੂੰ ਬੰਦ ਹੋਣਗੀਆਂ, ਕਿਸਾਨ ਵੀਰਾਂ ਤੱਕ ਜਾਣਕਾਰੀ ਪਹੁੰਚਾਉਣੀ ਜ਼ਰੂਰੀ ਸੀ, ਇਸ ਲਈ ਆਪਾਂ ਲਾਈਵ ਹੋਏ ਹਾਂ। ਤੇ ਵੱਧ ਤੋਂ ਵੱਧ ਕਿਸਾਨ ਵੀਰੋ ਇਸ ਵੀਡੀਓ ਨੂੰ ਸ਼ੇਅਰ ਕਰ ਦਿਓ ਤਾਂ ਜੋ ਕਿਸਾਨਾਂ ਨੂੰ ਪਤਾ ਲੱਗ ਸਕੇ ਕਿ ਕਿਹੜੀਆਂ ਨਹਿਰਾਂ ਕੱਲ੍ਹ ਨੂੰ ਜਿਹੜੀਆਂ ਐਤਵਾਰ ਨੂੰ ਬੰਦ ਹੋਣਗੀਆਂ। ਵਾਰੀਆਂ ਦੇ ਜਿਹੜੇ ਅਗਲੇ ਹਫ਼ਤੇ ਦੇ ਪ੍ਰਬੰਧ ਹੈ ਕਿਸਾਨ ਵੀਰ ਆਪਦੇ ਹਿਸਾਬ ਨਾਲ ਕਰ ਲੈਣਗੇ। ਤੇ ਅੱਜ ਸ਼ਨੀਵਾਰ ਹੋ ਚੁੱਕਿਆ, ਕੱਲ੍ਹ ਐਤਵਾਰ ਨੂੰ ਇਹ ਤਿੰਨੇ ਨਹਿਰਾਂ ਜਿਹੜੀਆਂ ਪੰਜਾਬਾ ਮਾਈਨਰ ਅਤੇ ਆਲਮਵਾਲਾ ਮਾਈਨਰ ਅਤੇ ਕਰਮਗੜ੍ਹ ਮਾਈਨਰ, ਇਹ ਬੰਦ ਹੋਣਗੀਆਂ ਅਤੇ ਦੂਜੀਆਂ ਜਿਹੜੀਆਂ ਨਹਿਰਾਂ 'ਚ ਬੰਦੀ ਸੀਗੀ ਪਿਛਲੇ ਇੱਕ ਹਫ਼ਤੇ, ਉਹ ਉਹਨਾਂ ਦੇ ਵਿੱਚ ਪਾਣੀ ਕੱਲ੍ਹ ਨੂੰ ਚੱਲ ਪਵੇਗਾ, ਲੰਬੀ ਮਾਈਨਰ ਅਤੇ ਸੁਖਚੈਨ ਮਾਈਨਰ। ਤਾਂ ਜਿਹੜੀ ਰੋਟੇਸ਼ਨ ਹੈ ਓਨਾ ਚਿਰ ਜਾਰੀ ਰਹੂਗੀ ਜਿੰਨਾ ਚਿਰ ਪਾਣੀ ਦੀ ਜਿਹੜੀ ਪੂਰਤੀ ਆ ਉਹ ਨਹੀਂ ਹੋ ਜਾਂਦੀ, ਕਿਉਂਕਿ ਪਾਣੀ ਜਦੋਂ ਘੱਟ ਚੱਲਦਾ ਤਾਂ ਉਸ ਮਸਲੇ ਨੂੰ ਲੈ ਕੇ ਕਿਸਾਨਾਂ 'ਚ ਇੱਕ ਇਹ ਜਾਂਦੀ ਹੈ ਗੱਲ, ਤਾਂ ਇਸ ਕਰਕੇ ਰੋਟੇਸ਼ਨ ਸਿਸਟਮ ਸ਼ੁਰੂ ਕੀਤਾ ਗਿਆ ਸੀ। ਵੀਡੀਓ ਨੂੰ ਵੱਧ ਤੋਂ ਵੱਧ ਸ਼ੇਅਰ ਕਰ ਦਿਓ। ਤੁਹਾਡਾ ਸਾਰਿਆਂ ਦਾ ਧੰਨਵਾਦ।